ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ। ਮੈਂ ਤੁਹਾਡਾ ਆਪਣਾ ਸੁਖਮੰਦਰ ਬਰਾੜ ਤੇ ਤੁਸੀਂ ਦੇਖ ਰਹੇ ਹੋ Charcha Punjab. ਵਿਚਾਰ ਆਪੋ ਆਪਣਾ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ। ਅੱਜ ਆਪਾਂ ਗੱਲ ਕਰਾਂਗੇ ਰੱਬ ਨਾਲ ਗੱਲਾਂ। ਕਦੇ ਨਾ ਕਦੇ, ਕਿਤੇ ਨਾ ਕਿਤੇ ਹਰੇਕ ਬੰਦਾ ਕਰਦਾ ਹੈ ਤੇ ਰੱਬ ਹਰੇਕ ਦੀ ਗੱਲ ਦਾ ਜਵਾਬ ਦਿੰਦਾ ਹੈ, ਪਰ ਅਸੀਂ ਉਸ ਦੇ ਜਵਾਬ ਵੱਲ ਧਿਆਨ ਨਹੀਂ ਦਿੰਦੇ। ਤੇ ਅੱਜ ਆਪਾਂ ਗੱਲਾਂ ਕਰਾਂਗੇ ਰੱਬ ਨਾਲ, ਤੇ ਰੱਬ ਦੇ ਜਵਾਬ ਵੀ ਨਾਲ ਹੋਣਗੇ। ਬੰਦਾ ਰੱਬ ਨੂੰ ਕਹਿੰਦਾ ਕਿ ਹੇ ਰੱਬ ਜੀ, ਮੈਂ ਟੁੱਟਦਾ ਜਾ ਰਿਹਾ, ਮੈਨੂੰ ਸੰਭਾਲੋ। ਰੱਬ ਨੇ ਕਿਹਾ, ਸੱਜਣਾ, ਮੈਂ ਕੁਝ ਨਹੀਂ ਕਰਾਂਗਾ, ਆਪਣੇ ਆਪ ਨੂੰ ਸੰਭਾਲਣਾ ਤੇਰਾ ਕੰਮ ਹੈ, ਕਿਉਂਕਿ ਤੂੰ ਕੋਈ ਵਸਤੂ ਨਹੀਂ, ਜਿਉਂਦਾ ਜਾਗਦਾ ਜੀਵ ਹੈ। ਪਰ ਰੱਬ ਜੀ, ਮੇਰਾ ਤਾਂ ਸਭ ਕੁਝ ਖਿੰਡਦਾ ਜਾ ਰਿਹਾ। ਰੱਬ ਕਹਿੰਦਾ, ਜੋ ਖਿੰਡ ਗਿਆ ਉਸ ਨੂੰ ਖਿੰਡਿਆ ਰਹਿਣ ਦੇ। ਫਿਰ ਸੋਚ, ਜੋ ਵੱਖ ਹੋ ਕੇ ਖਿੰਡ ਗਿਆ, ਕੀ ਉਸ ਦੀ ਲੋੜ ਸੀ? ਬੰਦਾ ਕਹਿੰਦਾ ਵੀ ਰੱਬ ਜੀ, ਤੁਸੀਂ ਸਮਝਦੇ ਕਿਉਂ ਨਹੀਂ? ਮੈਂ ਤਾਂ ਟੁੱਟ ਰਿਹਾ। ਰੱਬ ਕਹਿੰਦਾ, ਸਮਝਦਾ ਤਾਂ ਤੂੰ ਨਹੀਂ ਸੱਜਣਾ, ਤੂੰ ਟੁੱਟ ਨਹੀਂ ਰਿਹਾ, ਤੇਰੇ ਨਾਲੋਂ ਕੁਝ ਝੜ ਰਿਹਾ ਹੈ। ਇਹ ਦੁਬਾਰਾ ਬਣਨ ਦੀਆਂ ਪੀੜਾਂ ਨੇ। ਜਿਹੜੀਆਂ ਚੀਜ਼ਾਂ ਅਤੇ ਜੀਵ ਤੇਰੇ ਵਿਕਾਸ ਦੇ ਰਾਹ ਵਿੱਚ ਰੋੜੇ ਹਨ, ਉਹ ਟੁੱਟ ਰਹੇ ਹਨ। ਤੂੰ ਖਿੰਡ ਨਹੀਂ ਰਿਹਾ, ਤੇਰੇ ਨਾਲੋਂ ਬੇਲੋੜਾ ਨਿਖੜ ਰਿਹਾ ਹੈ। ਲੰਮੀ ਸੋਚ ਰੱਖ, ਇਹ ਚੀਜ਼ਾਂ ਹੁਣ ਤੇਰੇ ਮੇਚ ਦੀਆਂ ਨਹੀਂ ਰਹੀਆਂ। ਇਹਨਾਂ ਨੂੰ ਵੱਖ ਹੋਣ ਦੇ, ਡਿੱਗਣ ਦੇ, ਖਿੰਡਣ ਦੇ। ਰੱਬ ਜੀ, ਜੇ ਇਹ ਐਵੇਂ ਹੀ ਵੱਖ ਹੁੰਦੇ ਰਹੇ ਤਾਂ ਮੇਰਾ ਕੀ ਬਣੇਗਾ? ਸਭ ਤੋਂ ਚੰਗੇ, ਤੰਦਰੁਸਤ, ਉੱਤਮ ਹਿੱਸੇ ਬਚਣਗੇ, ਰੱਬ ਨੇ ਕਿਹਾ। ਰੱਬ ਜੀ, ਮੈਂ ਬਦਲਣ ਤੋਂ ਡਰਦਾ ਹਾਂ। ਤੈਨੂੰ ਕਈ ਵਾਰੀ ਦੱਸਿਆ ਹੈ, ਰੱਬ ਕਹਿੰਦਾ ਕਿ ਤੂੰ ਬਦਲ ਨਹੀਂ ਰਿਹਾ, ਨਵਾਂ ਉਸਰ ਰਿਹਾ। ਰੱਬ ਜੀ, ਬੰਦਾ ਪੁੱਛਦਾ ਹੈ, ਮੈਂ ਕੀ ਹੈ ਤੇ ਕੌਣ ਬਣ ਰਿਹਾ ਹਾਂ? ਰੱਬ ਫਿਰ ਜਵਾਬ ਦਿੰਦਾ ਹੈ, ਤੂੰ ਰੌਸ਼ਨੀ, ਨੂਰ ਅਤੇ ਪ੍ਰਸੰਨਤਾ ਦਾ ਸੋਮਾ ਬਣ ਰਿਹਾ। ਮੈਂ ਤੈਨੂੰ ਮੌਲਿਕ ਤੇ ਨਿਆਰਾ ਬਣਾਇਆ ਸੀ, ਪਰ ਤੂੰ ਨਿੱਕ ਸੁੱਕ ਇਕੱਠਾ ਕਰਨ ਵਿੱਚ ਰੁੱਝ ਕੇ ਲਾਲਚੀ ਤੇ ਕੋਝਾ ਬਣ ਗਿਆ। ਰੱਬ ਉਹਨੂੰ ਕਹਿੰਦਾ ਕਿ ਇਹਨਾਂ ਫਾਲਤੂ ਤੇ ਫਜ਼ੂਲ ਚੀਜ਼ਾਂ ਨੂੰ ਡਿੱਗ ਜਾਣ ਦੇ।
ਰੱਬ ਬੰਦੇ ਨੂੰ ਕਹਿੰਦਾ ਕਿ ਮੈਂ ਤੈਨੂੰ ਪਿਆਰ ਕਰਦਾ, ਬਦਲ ਨਾ, ਨਵਾਂ ਬਣ। ਰੱਬ ਜੀ, ਤੁਹਾਡਾ ਮਤਲਬ ਹੈ ਵੀ ਮੈਂ ਟੁੱਟ ਨਹੀਂ ਰਿਹਾ? ਤੂੰ ਟੁੱਟ ਨਹੀਂ ਰਿਹਾ, ਤੂੰ ਨਵੀਂ ਸਵੇਰ ਵਾਂਗ ਉੱਭਰ ਰਿਹਾ ਹੈ। ਯਾਦ ਰੱਖ, ਜਦ ਵੀ ਕਿਸੇ ਵਿੱਚ, ਤੇਰੇ ਵਿੱਚ ਪਰਿਵਰਤਨ ਵਾਪਰੇਗਾ, ਉਹ ਤੈਨੂੰ ਤੋੜਨ ਲਈ ਨਹੀਂ, ਨਵਾਂ, ਮੌਲਿਕ, ਅਸਲੀ ਤੇ ਨਿਆਰਾ ਬਣਾਉਣ ਲਈ ਵਾਪਰੇਗਾ। ਸੋ ਦੋਸਤੋ, ਕਿੱਦਾਂ ਲੱਗੇ ਅੱਜ ਦੇ ਵਿਚਾਰ? ਜੇ ਤੁਹਾਨੂੰ ਚੰਗੇ ਲੱਗੇ ਨੇ ਤਾਂ ਆਪਣੇ ਦੋਸਤਾਂ ਨਾਲ ਇਹ ਸ਼ੇਅਰ ਕਰੋ। ਅੱਜ ਦੇ ਲਈ ਇੰਨਾ, ਫਿਰ ਮਿਲਦੇ ਹਾਂ, ਤਦ ਤੱਕ ਲਈ ਆਪਣੇ ਖਾਦਮ ਸੁਖਮੰਦਰ ਬਰਾੜ ਨੂੰ ਦਿਓ ਇਜਾਜ਼ਤ। ਰੱਬ ਰਾਖਾ।